ਦੇਖੋ, ਅੱਜ ਅਸੀਂ ਪੰਜਾਬ ਯੂਥ ਕਾਂਗਰਸ ਵੱਲੋਂ ਬਸੀ ਪਠਾਣਾ ਹਲਕੇ ਦੇ ਵਿੱਚ ਅਸੀਂ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਅਸੀਂ ਜਿਹੜਾ ਕੈਂਪੇਨ ਚਲਾ ਰਹੇ ਹਾਂ ਜੈ ਕਿਸਾਨ ਤੇ ਜੈ ਨੌਜਵਾਨ, ਇਹ ਦਸ ਜ਼ਿਲ੍ਹਿਆਂ 'ਚ ਪੰਜਾਬ ਦੇ ਕਰਤਾ ਸ਼ੁਰੂ ਡੋਰ ਟੂ ਡੋਰ। ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਜਿਹੜਾ ਡੋਰ ਟੂ ਡੋਰ ਹੈ, ਸਾਰੀ ਇਕਾਈ ਤੇ ਐਮਪੀ ਸਾਹਿਬ ਔਰ ਸਮੁੱਚੇ ਸੀਨੀਅਰ ਲੀਡਰਸ਼ਿਪ ਔਰ ਸਾਡੇ ਨੌਜਵਾਨ ਸਾਥੀ ਔਰ ਇਸ ਹਲਕੇ ਦੇ ਹਲਕਾ ਪ੍ਰਧਾਨ, ਜ਼ਿਲ੍ਹੇ ਦੇ ਸਾਡੀ ਸਾਰੀ ਇਕਾਈ, ਅਸੀਂ door to door campaign launch ਕੀਤਾ ਔਰ ਸਪੈਸੀਫਿਕਲੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਦੇਖਦੇ, ਕਿਉਂਕਿ ਫਤਿਹਗੜ੍ਹ ਸਾਹਿਬ ਜਿਹੜੀ ਲੋਕ ਸਭਾ ਹੈ ਬੜੀ ਇੰਪੋਰਟੈਂਟ ਲੋਕ ਸਭਾ ਹੈ ਔਰ ਪਹਿਲਾਂ ਵੀ ਅਸੀਂ ਜਿੱਤੇ ਸੀਗੇ ਔਰ ਕਾਂਗਰਸ ਪਾਰਟੀ ਦੀ ਝੋਲੀ 'ਚ ਇਹ ਸੀਟ ਦੁਬਾਰਾ ਆਉਣ ਦੇ ਜਿਹੜੇ ਅਸਾਰ ਹੈ ਉਹਨੂੰ ਵਧਾਈਏ ਔਰ ਮਿਹਨਤ ਕਰਨ ਲਈ ਸਾਰੀ ਸਾਡੀ ਜਿਹੜੀ ਇਕਾਈ ਹੈ ਉਹ ਤਿਆਰ ਹੈ। ਔਰ ਖਾਸ ਤੌਰ ਤੇ ਅਸੀਂ ਬਠੀ ਬਸੀ ਪਠਾਣਾ ਆ ਕੇ ਮੈਸੇਜ ਦੇਣਾ ਵੀ ਚਾਹੁੰਦੇ ਸੀਗੇ। ਦੇਖੋ, ਗੱਲ ਇਹ ਹੈ ਕਿ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, ਬਦਲਾਅ ਲੈ ਕੇ ਆਉਣ ਦੀ ਗੱਲ ਕੀਤੀ ਸੀ, ਹਜੇ ਤੱਕ ਉਹ ਬਦਲਾਅ ਤੇ ਰੰਗਲਾ ਪੰਜਾਬ ਸਾਨੂੰ ਦਿਖਿਆ ਨਹੀਂ। ਸਾਨੂੰ ਜੇ ਰੰਗ ਦਿਖ ਰਿਹਾ ਤਾਂ ਉਹ ਲਾਲ ਰੰਗ ਖੂਨ ਦਾ ਦਿਖ ਰਿਹਾ, ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਕਤਲ ਹੋ ਰਿਹਾ, ਹਰ ਰੋਜ਼ ਲਾਅ ਐਂਡ ਆਰਡਰ ਦੀ ਸਥਿਤੀ ਹੱਥੋਂ ਬਾਹਰ ਜਾ ਰਹੀ ਹੈ। ਸਰਕਾਰ ਇੱਕ ਬੜੇ ਵੱਡੇ ਫੇਲਿਅਰ ਚੋਂ ਨਿਕਲ ਰਹੀ ਹੈ ਔਰ ਪੰਜਾਬ ਨੂੰ ਇਹਨਾਂ ਨਾਜ਼ੁਕ ਹਾਲਾਤਾਂ 'ਚ ਭੇਜਦਾ ਹੈ। ਸਾਨੂੰ ਬੜਾ ਦੁੱਖ ਹੋ ਰਿਹਾ, ਨੌਜਵਾਨਾਂ ਨੂੰ ਸਾਂਭਣ ਦੀ ਲੋੜ ਹੈ। ਸੀਐਮ ਸਾਹਿਬ ਕਹਿੰਦੇ ਸੀ ਅਸੀਂ ਐਨ ਆਰ ਆਈ ਔਰ ਜਿਹੜੇ ਬਾਹਰਲੇ ਗੋਰੇ ਨੇ ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਸਾਡੇ ਨੌਜਵਾਨਾਂ ਨੂੰ ਤਾਂ ਸਾਂਭੋ। ਡਰੱਗ ਓਵਰਡੋਜ਼ ਨਾਲ ਡੈਥਸ ਹੋ ਰਹੀਆਂ ਸਾਰੇ ਪੰਜਾਬ 'ਚ, ਰੋਜ਼ ਖਬਰਾਂ ਆ ਰਹੀਆਂ, ਇਹਨਾਂ ਨੂੰ ਨੱਥ ਪਾਉਣ ਦਾ ਕੰਮ ਸਰਕਾਰ ਦਾ ਹੈ ਤੇ ਸਰਕਾਰ ਨੇ ਨੱਥ ਪਾਉਣੀ ਹੈ। ਮਹਿੰਗਾ ਦੇਖੋ, ਗੱਲ ਇਹ ਹੈ, ਅੱਜ ਨਾਰੀ ਨਿਆਂ ਜਿਹੜਾ ਹੈਗਾ ਉਹ ਵੀ ਅੱਜ ਕਾਂਗਰਸ ਪਾਰਟੀ ਨੇ ਲਾਂਚ ਕੀਤਾ, ਯੁਵਾ ਨਿਆਂ ਅੱਡ ਤੋਂ ਕੀਤਾ। ਔਰ ਜਿਹੜਾ ਮਹਿੰਗਾਈ ਦੀ ਗੱਲ ਹੈ, ਇਹ ਉਹ ਸਮ੍ਰਿਤੀ ਇਰਾਨੀ ਜਿਹੜੇ ਸੜਕਾਂ ਤੇ ਲੈ ਕੇ ਪਿੱਟਦੇ ਹੁੰਦੇ ਸਨ, ਔਰ ਮੈਂ ਪੁੱਛਣਾ ਚਾਹੁੰਦਾ ਵੀ ਮਹਿੰਗਾਈ ਹੁਣ ਕਿੱਥੇ ਹੈ? ਕਿੱਥੇ ਹੈ ਲੀਟਰ ਦਾ ਭਾਅ, ਕਿੱਥੇ ਹੈ ਤੇਲ ਦਾ, ਕਿੱਥੇ ਹੈ ਗੈਸ ਦੇ ਭਾਅ, ਕਿੱਥੇ ਨੇ? ਕਹਿਣ ਦਾ ਭਾਵ ਇਹ ਹੈ ਵੀ ਇਹ ਜੁਮਲੇਬਾਜ਼ ਸਰਕਾਰ ਸੀਗੀ ਔਰ ਜੁਮਲਿਆਂ ਵਿੱਚ ਹੀ ਉਲਝਾ ਕੇ ਦੇਸ਼ ਨੂੰ ਰੱਖਤਾ।